ਗੁਰੂ ਪਿਆਰੋ, ਅਕਸਰ ਅਸੀਂ ਜਦੋਂ 35 ਅੱਖਰ ਪੜ੍ਹਦੇ ਹਾਂ ਨਾ ਜੀ, ਉਹਦੇ ਵਿੱਚ ਸਾਨੂੰ ਦੇਖਣ ਨੂੰ ਮਿਲਦਾ ਜੀ ਅਈਆਂ ਖਾਲੀ, ਪਰ ਇੱਥੇ ਨਹੀਂ ਦੇਖਣ ਨੂੰ ਮਿਲਦਾ। ਕਿਉਂ? ਇਹਦੇ ਬਾਰੇ ਜਾਣਕਾਰੀ ਹਾਸਲ ਕਰਦੇ ਸਾਡੇ ਨਾਲ ਵੀਰ ਸੁਖਚੈਨ ਸਿੰਘ ਜੀ ਨੇ। ਫਤਿਹ ਨਾਲ ਸਾਂਝ ਪਾਉਂਦੇ ਹਾਂ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਆਪ ਜੀ ਨੇ ਜਿਹੜੇ 35 ਦੇ ਵਿੱਚ ਆਹ ਚੀਜ਼ਾਂ ਐਡ ਕੀਤੀਆਂ ਨੇ ਨਾ ਜੀ, ਕਿ ਬੱਚਾ ਇਤਿਹਾਸ ਨਾਲ ਜੁੜ ਸਕਦਾ ਹੈ, ਇਹ ਬਹੁਤ ਹੀ ਨਿਵੇਕਲਾ ਉਪਰਾਲਾ। ਬਹੁਤ ਬਹੁਤ ਧੰਨਵਾਦ ਆਪ ਜੀ ਦਾ। ਤੇ ਇਹ ਵਿਚਾਰ ਕਿਵੇਂ ਮਨ 'ਚ ਆਇਆ ਤੇ ਇਹ ਸਾਰਾ ਕਿਵੇਂ ਤਿਆਰ ਹੋਇਆ, ਇਹਦੇ ਬਾਰੇ ਵਿਸਥਾਰ ਨਾਲ ਦੱਸੋ ਥੋੜ੍ਹਾ ਪਹਿਲਾਂ ਤਾਂ।
ਹਾਂਜੀ, ਇਹ ਸਤਿਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜਿਵੇਂ ਆਪਾਂ ਸਕੂਲਾਂ ਦੇ ਵਿੱਚ ਦੇਖਦੇ ਹਾਂ ਕਿ ਜਿਵੇਂ ਊੜਾ ਊਠ, ਐੜਾ ਐਨਕ ਆਪਾਂ ਕਿਤਾਬਾਂ 'ਚ ਪੜ੍ਹਦੇ ਹਾਂ।
ਜੀ।
ਤੇ ਮਹਾਰਾਜ ਨੇ ਦਇਆ ਦੇ ਨਾਲ ਜਿੱਦਾਂ ਦਾਸ ਦੀ ਵਿਚਾਰ ਬਣੀ, ਆਪਾਂ ਇਤਿਹਾਸ ਤੇ 35 ਅੱਖਰੀ, ਜਿੱਦਾਂ ਅਸੀਂ ਨਾਮ ਹੀ ਲਿਖਿਆ ਹੋਇਆ ਇਤਿਹਾਸਕ 35 ਅੱਖਰੀ।
ਬਿਲਕੁਲ ਜੀ।
ਨਾਲੇ 35 ਅੱਖਰੀ, ਨਾਲੇ ਇਤਿਹਾਸ।
ਜੀ।
ਤੇ ਇਸ ਤਰ੍ਹਾਂ ਕੀ ਆ ਵੀ ਨਾਲੇ ਆਪਾਂ 35 ਅੱਖਰੀ ਨੂੰ ਦੁਹਰਾ ਲੈਂਦੇ ਆ ਤੇ ਨਾਲੇ ਜਿਹੜਾ ਇਹ ਸਾਰਾ ਇਤਿਹਾਸ ਜਿਹੜਾ ਵਾਕਿਆ ਹੋਇਆ, ਜੀ, ਤੇ ਉਹਨੂੰ ਆਪਾਂ ਦੁਹਰਾਇਆ ਜਾਂਦਾ। ਤੇ ਆਮ ਆਪਾਂ ਜਿੱਦਾਂ ਸਕੂਲਾਂ 'ਚ ਪੜ੍ਹਦੇ ਆ ਨਈਆਂ ਖਾਲੀ।
ਨਈਆਂ ਖਾਲੀ,
ਸਤਿਗੁਰੂ ਸਾਹਿਬ ਦਾ ਗੁਰਬਾਣੀ ਵਿੱਚ ਵੀ ਖਾਲੀ ਨਹੀਂ ਕਿਹਾ ਵਾ, ਤੇ ਉਸੇ ਤਰ੍ਹਾਂ ਇਤਿਹਾਸ ਦੇ ਵਿੱਚ ਙੰਙਾ ਯਤਨ ਵੀ ਉੱਦਮ ਕਰਨਾ ਜੀ। ਜਿੱਦਾਂ ਆਪਾਂ ਙੰਙਾ ਪੜ੍ਹਦੇ ਆ, ਉਸੇ ਤਰ੍ਹਾਂ ਙੰਙਾ ਗਿਆਨੀ।
ਹਾਂਜੀ।
ਠੀਕ ਆ ਜੀ। ਤੇ ਇਸੇ ਤਰ੍ਹਾਂ ਹੀ ਆਪਾਂ ਯਾਨੀ ਕਿ ਆਨਲਾਈਨ ਜਿਹੜੀ ਆ ਉਹ ਕਲਾਸਿਸ ਵੀ ਲਾ ਰਹੇ ਆ ਗੁਰਬਾਣੀ ਦੀਆਂ।
ਵਾਹ ਜੀ ਵਾਹ।
ਯਾਨੀ ਕਿ ਆਨਲਾਈਨ ਅਕੈਡਮੀ ਆ।
ਜੀ, ਜੀ।
ਤੇ ਉਹਦਾ ਸਾਰਾ ਜਿਹੜਾ ਪ੍ਰੋਸੀਜਰ ਆ ਆਨਲਾਈਨ ਚੱਲਦਾ।
ਠੀਕ ਹੈ ਜੀ।
ਜਿਵੇਂ ਆਮ ਆਪਾਂ ਦੇਖਦੇ ਆਂ ਵੀ ਆਪਾਂ ਕਿਸੇ ਵੀ ਪੜ੍ਹਾਈ ਆ ਸੰਸਾਰੀ, ਤੇ ਉਹਨੂੰ ਆਪਾਂ ਆਨਲਾਈਨ ਪ੍ਰੋਸੈਸ ਦੇ ਨਾਲ ਕਰਦੇ
ਜੀ, ਮਤਲਬ ਕਿ ਬੱਚੇ ਨੂੰ ਉੱਥੇ ਆਉਣ ਦੀ ਲੋੜ ਨਹੀਂ, ਸੰਸਥਾ ਜੋ ਵੀ ਆਪ ਜੀ ਦੀ, ਆਪ ਬੱਚਾ ਆਨਲਾਈਨ ਪੜ੍ਹਾਈ ਕਰ ਸਕਦਾ।
ਛੋਟੇ ਬੱਚੇ ਨੇ ਜਾਂ ਘਰਾਂ 'ਚ ਰਹਿਣ ਵਾਲੀਆਂ ਭੈਣਾਂ ਨੇ, ਉਹ ਕਿਤੇ ਬਾਹਰ ਜਾ ਕੇ ਸੰਥਿਆ ਨਹੀਂ ਕਰ ਸਕਦੇ।
ਜੀ, ਜੀ। ਜੀ, ਬਿਲਕੁਲ।
ਤੇ ਪਿਛਲੇ ਕਰੀਬ 4 ਸਾਲਾਂ ਤੋਂ ਇਹ ਸਿਰ ਜਿਹੜਾ ਇੱਕ ਪ੍ਰੋਸੈਸ ਹੈ ਚੱਲ ਰਿਹਾ ਵਾ।
ਵਾਹ ਜੀ ਵਾਹ।
ਤੇ ਇਸੇ ਚੀਜ਼ ਨੂੰ ਆਪਾਂ ਇੱਕ ਕਿਤਾਬ ਰਾਹੀਂ ਵੀ ਪੇਸ਼ ਕੀਤਾ ਵਾ।
ਅੱਛਾ, ਵਾਹ।
ਜਿਵੇਂ ਊੜਾ ਉਦੇ ਸਿੰਘ, ਇਹ ਵੀ ਮੈਂ ਊੜਾ ਉਦੇ ਸਿੰਘ।
ਇਹ ਕਿਤਾਬ ਹੈ ਜੀ, ਕਿਤਾਬ ਦਾ ਨਾਮ ਆਪ ਜੀ ਪੜ੍ਹ ਸਕਦੇ ਹੋ ਬਕਾਇਦਾ ਜੀ। ਇਹ ਕਿਤਾਬ ਹੈ ਜੀ।
ਪੋਥੀ ਹੈ ਜੀ।
ਠੀਕ ਹੈ, ਤੇ ਇਹ ਕਿਤਾਬ ਆਪ ਜੀ ਕੋਲੋਂ ਅਵੇਲੇਬਲ ਹੋਏਗੀ ਜੀ, ਆਪ ਸੰਸਥਾ ਕੋਲ ਜੀ।
ਤੇ ਜਿੱਦਾਂ ਇਹਨਾਂ ਨੂੰ ਊੜਾ ਉਦੇ ਸਿੰਘ, ਉਹਨਾਂ ਦਾ ਥੋੜ੍ਹੇ ਸ਼ਬਦਾਂ 'ਚ ਇਤਿਹਾਸ ਦਿੱਤਾ ਹੋਇਆ।
ਅੱਛਾ ਜੀ।
ਤੇ ਉਹਦੇ ਨਾਲ ਨਾਲ ਇਹਦੇ 'ਚ 35 ਅੱਖਰੀ ਤੇ ਮੁਹਾਰਨੀ।
ਠੀਕ ਹੈ ਜੀ।
ਮੁਹਾਰਨੀ ਮਾਨੋ ਵੀ ਸੰਥਿਆ ਦਾ ਇੱਕ ਮੁੱਢ ਆ।
ਹਾਂਜੀ।
ਜਿਹਨੂੰ ਆਪਾਂ ਕਹਿ ਸਕਦੇ ਗੁਰਬਾਣੀ, ਮੈਥਡ ਆਫ ਗੁਰਬਾਣੀ।
ਜੀ।
ਠੀਕ ਹੈ ਜੀ। ਔਰ ਇਹਦੇ ਵਿੱਚ ਅਸੀਂ ਸਿੱਖ ਬੀਬੀਆਂ ਦਾ ਇਤਿਹਾਸ, ਗੁਰੂ ਸਾਹਿਬ ਦਾ ਇਤਿਹਾਸ, ਔਰ ਨਾਲ ਇਹਦੇ ਵਿੱਚ ਇੱਕ ਅੰਕਪਾਲੀ ਆ ਜੀ।
ਠੀਕ ਹੈ ਜੀ। ਅੰਕਪਾਲੀ।
ਹਾਂਜੀ।
ਇੱਕ ਮਿੰਟ, ਮੈਂ ਚਾਹੂੰਗਾ ਲਾਗੇ ਆ ਕੇ ਦਿਖਾਓ ਜ਼ਰੂਰ ਤੁਸੀਂ।
ਇਹ ਅੰਕਪਾਲੀ ਗੁਰਸਿੱਖਾਂ ਦੀ ਇੱਕ ਪੁਰਾਣੀ ਭਾਸ਼ਾ ਸੀਗੀ।
ਅੰਕਪਾਲੀ।
ਹਾਂਜੀ।
ਠੀਕ ਹੈ ਜੀ।
ਜਿਵੇਂ ਆਪਾਂ ਪੁਲਿਸ ਦੇ ਵਿੱਚ ਕੋਡ ਵਰਡ ਭਾਸ਼ਾ ਹੁੰਦੀ ਹੈ।
ਬਿਲਕੁਲ, ਬਿਲਕੁਲ ਜੀ।
ਉਸੇ ਤਰ੍ਹਾਂ ਗੁਰਸਿੱਖਾਂ ਦੀ ਭਾਸ਼ਾ ਸੀ, ਜਦੋਂ ਜੰਗਾਂ ਯੁੱਧਾਂ ਦਾ ਸਮਾਂ ਸੀ, ਜਿਵੇਂ ਇੱਕ ਸਿੰਘ ਦੂਸਰੇ ਸਿੰਘ ਨੂੰ ਚਿੱਠੀ ਲਿਖਦਾ ਸੀਗਾ।
ਠੀਕ ਹੈ ਜੀ।
ਉਹ ਸ਼ਬਦਾਂ ਵਿੱਚ ਨਹੀਂ ਲਿਖਦਾ ਸੀ, ਅੰਕਾਂ 'ਚ ਲਿਖਦਾ ਸੀ।
ਅੰਕ, ਅੱਛਾ।
ਜਿਵੇਂ ਦੇਖੋ, ਜਿਵੇਂ ਉਹਨੇ ਸੱਸਾ ਪਾਉਣਾ, ਉਹ ਸੱਸੇ ਦੀ ਜਗ੍ਹਾ ਤੇ ਏਕਾ ਪਾ ਦਿੰਦਾ ਸੀ।
ਜੀ, ਜੀ, ਜੀ। ਸੱਸੇ ਦੀ ਜਗ੍ਹਾ ਤੇ ਏਕਾ। ਇੱਕ ਵਾਰ ਥੋੜ੍ਹਾ ਲਾਗੇ ਆਓ ਜੀ। ਇੱਕ ਮਿੰਟ, ਜਿਵੇਂ ਆਹ ਜ਼ਰੂਰ ਦਿਖਾਓ ਜੀ।
ਜਿਵੇਂ ਆਹ ਸ਼ਬਦ ਲਿਖਿਆ ਜੀ, ਇਹ ਵਾਹਿਗੁਰੂ ਲਿਖਿਆ ਹੋਇਆ।
ਠੀਕ ਹੈ ਜੀ।
ਦੂਸਰਾ ਜਿੱਦਾਂ ਕਿਸੇ ਦੇ, ਮੰਨ ਲਓ ਕਿਸੇ ਗਲਤ ਬੰਦੇ ਦੇ ਹੱਥ ਚਿੱਠੀ ਲੱਗ ਗਈ।
ਬਿਲਕੁਲ।
ਠੀਕ ਹੈ ਜੀ, ਉਹਨੇ ਕਹਿਣਾ ਵੀ ਕੀ ਇੱਥੇ ਅੰਕ ਜੇ ਵਾਹੇ ਹੋਏ ਨੇ।
ਜਿਵੇਂ ਇੱਕ ਤਰੀਕੇ ਨਾਲ ਅੱਜ ਸਮਾਂ ਦੇਖਿਆ ਜਾਂਦਾ, ਮਿਲਟਰੀ ਵਾਲਿਆਂ ਨੇ ਇੱਕ ਉਹਨਾਂ ਦਾ ਕੋਡ ਹੁੰਦਾ ਹੈ, ਜੋ ਦੁਸ਼ਮਣ ਡਿਕੋਡ ਨਾ ਕਰਨ ਲਈ ਸਿਕਿਉਰ ਕੋਡ ਬਣਾਇਆ ਜਾਂਦਾ ਹੈ।
ਬਿਲਕੁਲ, ਬਿਲਕੁਲ।
ਉਸ ਤਰੀਕੇ ਨਾਲ ਸਿੰਘਾਂ ਦਾ ਆਪਣਾ ਇੱਕ ਕੋਡ ਹੋਇਆ ਕਰਦਾ ਸੀ।
ਮਹਾਰਾਜ ਨੇ ਆਪਾਂ ਨੂੰ ਹਰ ਇੱਕ ਤਰ੍ਹਾਂ ਭਰਪੂਰ ਕੀਤਾ ਜੀ।
ਜੀ।
ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਮਦਮਾ ਸਾਹਿਬ ਧਰਤੀ ਤੇ ਕਿਹਾ ਸੀ ਵੀ ਗੁਰਸਿੱਖੋ ਸੁਣੋ ਸੀਖ ਹੈ ਮੇਰੀ, ਬਾਣੀ ਪੜ੍ਹੋ ਸੁੱਧ ਗੁਰ ਕੇਰੀ।
ਜੀ ਜੀ ਅੱਛਾ ਜੀ।
ਜਿਹੜੀ ਬਾਣੀ ਹੈ ਉਸ ਨੂੰ ਸ਼ੁੱਧ ਕਰਕੇ ਪੜ੍ਹਨਾ। ਅੱਜ ਕੱਲ੍ਹ ਆਮ ਆਪਾਂ ਬਹਾਨਾ ਲਾ ਦਿੰਦੇ ਵੀ ਸਾਡੇ ਕੋਲ ਸਾਧਨ ਨਹੀਂ।
ਜੀ।
ਬਸ ਸਾਡਾ ਮਨ ਹੋਣਾ ਚਾਹੀਦਾ, ਸਾਧਨ ਸਾਰੇ ਮੌਜੂਦ ਨੇ।
ਆਪ ਜੀ ਨੇ ਸਾਧਨ ਬਹੁਤ ਸੋਹਣਾ ਬਣਾਇਆ ਭਾਈ ਸਾਹਿਬ, ਜਿਵੇਂ ਆਨਲਾਈਨ ਜਿਹੜਾ ਹੈ ਅੱਜ ਕੱਲ੍ਹ ਬੱਚੇ ਜਿਹੜੇ ਨੇ ਮੋਬਾਈਲ ਦੇ ਵਿੱਚ ਰੁਝਾਨ ਉਹਨਾਂ ਜ਼ਿਆਦਾ ਦੇਖਣ ਨੂੰ ਮਿਲਦਾ ਹੈ।
ਹਾਂਜੀ।
ਤੋਂ ਮੋਬਾਈਲ ਦੇ ਜ਼ਰੀਏ ਆਪ ਜੀ ਨੇ ਬੱਚਿਆਂ ਨੂੰ ਗਿਆਨ ਦੇਣ ਵਾਲਾ ਉਪਰਾਲਾ ਕਰ ਲਿਆ ਜੀ।
ਹਾਂਜੀ, ਹਾਂਜੀ।
ਜੀ।
ਇਸ ਚੀਜ਼ ਦੇ ਨਾਲ ਗੁਰਸਿੱਖ ਭੈਣਾਂ ਵੀਰਾਂ ਦੀਆਂ ਬਹੁਤ ਅਸੀਸਾਂ ਮਿਲ ਰਹੀਆਂ ਨੇ।
ਜੀ।
ਵੀ ਜਿੱਦਾਂ ਇੱਥੇ ਵੀ ਆਣ ਕੇ ਸਾਨੂੰ ਮਿਲਦੇ ਨੇ ਵੀ ਅਸੀਂ ਇਹ ਚੀਜ਼ ਸੋਚੀ ਨਹੀਂ ਸੀ ਵੀ ਕਦੇ ਵੀ ਇਹ ਵੀ ਹੋ ਸਕਦੀ ਹੈ।
ਬਿਲਕੁਲ ਜੀ।
ਇਸ ਲਈ ਸਾਨੂੰ ਇਸ ਚੀਜ਼ ਦੇ ਵਿੱਚ ਵੱਧ ਚੜ੍ਹ ਕੇ ਜਿਹੜਾ ਸਹਿਯੋਗ ਤੇ ਬੱਚਿਆਂ ਨੂੰ, ਵੱਡਿਆਂ ਨੂੰ ਤੇ ਭੈਣਾਂ ਨੂੰ, ਵੀਰਾਂ ਨੂੰ ਜਿਹੜੀ ਸੰਥਿਆ।
ਬਿਲਕੁਲ ਵੀਰ ਜੀ, ਬਿਲਕੁਲ। ਇੱਕ ਦੋ ਜਾਣਕਾਰੀ ਜ਼ਰੂਰ ਦਿਓ ਜੀ। ਇੱਕ ਕਿ ਜਿਹੜਾ ਇਹ ਆਪ ਜੀ ਨੇ ਸਟਾਰਟ ਕੀਤਾ ਹੈ ਆਨਲਾਈਨ ਵਾਲਾ, ਹੁਣ ਤੱਕ ਕਿੰਨੇ ਕੁ ਬੱਚੇ ਜਿਹੜੇ ਨੇ ਸਟੱਡੀ ਕਰ ਚੁੱਕੇ ਨੇ ਜਾਂ ਕਰ ਰਹੇ ਨੇ?
ਜੀ, ਪਿਛਲੇ 4 ਸਾਲ ਆਪਾਂ ਨੂੰ ਹੋ ਗਏ ਨੇ ਜੀ।
ਅੱਛਾ ਜੀ।
ਉਹਦੇ ਵਿੱਚ ਕਰੀਬ 500 ਤੋਂ ਵੱਧ ਵਿਦਿਆਰਥੀ ਜਿਹੜੇ ਆ ਉਹ ਗੁਰਬਾਣੀ ਦੀ ਸੰਥਿਆ ਪ੍ਰਾਪਤ ਕਰ ਚੁੱਕੇ ਨੇ।
ਠੀਕ ਹੈ ਜੀ।
ਤੇ ਮੌਜੂਦਾ ਸਮੇਂ 'ਚ 100-150 ਵਿਦਿਆਰਥੀ ਹਰ ਸਮੇਂ ਸੰਥਿਆ ਜਿਹੜੀ ਪ੍ਰਾਪਤ ਕਰਦਾ।
ਪ੍ਰਾਪਤ ਕਰਦਾ ਹੈ ਜੀ।
ਆਪਣਾ ਇੱਕ ਇਹ ਰੂਲ ਹੈਗਾ ਵਾ ਵੀ ਕੋਈ ਵੀ, ਚਾਹੇ ਉਹ ਛੋਟੀ ਉਮਰ ਦਾ, ਚਾਹੇ ਵੱਡੀ ਉਮਰ ਦਾ, ਜਦੋਂ ਵੀ ਆਪਣੇ ਕੋਲ ਵਿਦਿਆਰਥੀ ਆਉਂਦਾ, ਉਹਦੀ ਜਿਹੜੀ ਸੰਥਿਆ ਊੜੇ ਐੜੇ ਤੋਂ ਸ਼ੁਰੂ ਕਰਾਉਣੇ ਆ।
ਜੀ। ਵਾਹ ਜੀ ਵਾਹ।
ਇਹ ਪਹਿਲਾ ਹੀ ਨਿਯਮ ਆ।
ਠੀਕ ਹੈ ਜੀ।
ਚਾਹੇ ਉਹਨੇ ਸੰਥਿਆ ਕੀਤੀ ਆ, ਚਾਹੇ ਨਹੀਂ ਕੀਤੀ।
ਠੀਕ ਹੈ ਜੀ।
ਉਹਦੇ ਨਾਲ ਇਹ ਹੁੰਦਾ ਵਾ ਵੀ ਕਿਉਂਕਿ ਜਦੋਂ ਆਪਣਾ ਬੇਸ ਹੀ ਨਹੀਂ ਕਲੀਅਰ ਹੋਇਆ, ਓਨਾ ਚਿਰ ਆਪਾਂ ਅੱਗੇ ਨਹੀਂ ਵਧ ਸਕਦੇ।
ਜੀ। ਠੀਕ ਹੈ ਜੀ।
ਇਸ ਲਈ ਅਸੀਂ ਕਰੀਬ ਕਰੀਬ 1.5-2 ਮਹੀਨਾ 35 ਅੱਖਰੀ ਤੇ ਮੁਹਾਰਨੀ ਦੀ ਪਹਿਲਾਂ ਸੰਥਿਆ ਕਰਾਉਣੀ।
ਠੀਕ ਹੈ। ਇਹਦੇ ਵਿੱਚ ਭਾਈ ਸਾਹਿਬ ਜੀ, ਆਪ ਜੀ ਨੇ ਕੋਈ ਉਮਰ ਵੀ ਰੱਖੀ ਹੈ ਕਿ ਬੱਚੇ ਹੀ ਸਿੱਖ ਸਕਦੇ ਨੇ ਜਾਂ ਵੱਡੇ ਵੀ ਸਿੱਖ ਸਕਦੇ ਨੇ? ਔਰ ਦੂਸਰਾ ਕਿ ਕੇਵਲ ਸਿੱਖਾਂ ਦੇ ਬੱਚੇ ਹੀ ਸਿੱਖਦੇ ਨੇ ਜਾਂ ਹੋਰ ਧਰਮ ਦੇ ਬੱਚੇ ਵੀ ਸਿੱਖ ਸਕਦੇ ਨੇ?
ਹਾਂਜੀ, ਇਹਨਾਂ ਦਾ ਜਵਾਬ ਇਹ ਜੀ, ਜਿਹੜਾ ਉਮਰ ਦਾ ਵਾ, ਇੱਕ ਬੱਚਾ ਜਦੋਂ ਕੁ ਆਪਾਂ ਜਿਵੇਂ 4-5 ਸਾਲ ਦਾ ਬੱਚਾ ਵਧੀਆ ਬੋਲਣ ਲੱਗ ਜਾਂਦਾ।
ਜੀ। ਜੀ, ਜੀ।
ਮਹਾਰਾਜ ਦੀ ਕਿਰਪਾ ਨਾਲ ਆਪਣੇ ਕੋਲ 3 ਸਾਲ ਦੀ ਉਮਰ ਤੋਂ ਲੈ ਕੇ ਕਰੀਬ ਕਰੀਬ 65 ਸਾਲ ਦੀ ਉਮਰ ਤੱਕ ਜਿਹੜੇ ਆ ਵਿਦਿਆਰਥੀ ਹੈਗੇ ਨੇ।
ਜੀ। ਠੀਕ ਹੈ ਜੀ।
ਤੇ ਉਹਦੇ ਵਿੱਚ ਜਿਹੜੇ ਕਈ ਆਪਾਂ ਦੇਖਦੇ ਆ, ਜਿੱਦਾਂ ਪਾਕਿਸਤਾਨ ਤੋਂ ਵੀ ਆਪਣੇ ਕੋਲ ਐਡ ਨੇ।
ਜੀ, ਅੱਛਾ, ਵਾਹ ਜੀ ਵਾਹ, ਠੀਕ ਹੈ ਜੀ।
ਔਰ ਜਿੱਦਾਂ ਆਪਾਂ ਦੇਖਦੇ ਆ ਇੰਦੌਰ ਹੋ ਗਿਆ, ਉੱਥੋਂ ਕਈ ਹਿੰਦੂ ਭੈਣਾਂ ਵੀ ਐਡ ਨੇ।
ਜੀ।
ਹਰ ਤਰ੍ਹਾਂ ਧਰਮ ਦਾ ਕੋਈ ਵੀ, ਕਿਉਂਕਿ ਗੁਰਬਾਣੀ ਜਿਹੜੀ ਉਹ ਸਾਂਝੀ ਆ।
ਜੀ।
ਹਾਂਜੀ, ਤੇ ਇਸ ਲਈ ਇਹਨੂੰ ਕੋਈ ਵੀ ਸਿੱਖ ਸਕਦਾ, ਕੋਈ ਵੀ ਇਹਨੂੰ ਦਾਖਲ ਹੋ ਸਕਦਾ।
ਮਤਲਬ ਭਾਈ, ਜੇ ਤੁਸੀਂ ਕਿਸੇ ਵੀ ਉਮਰ ਦੇ ਹੋ, ਕਿਸੇ ਵੀ ਧਰਮ ਦੇ ਹੋ, ਜਾਤ ਪਾਤ ਤਾਂ ਸਿੱਖ ਧਰਮ 'ਚ ਹੁੰਦੀ ਹੀ ਨਹੀਂ।
ਹਾਂਜੀ।
ਕਹਿਣ ਦਾ ਭਾਵ ਹੈ ਤੁਸੀਂ ਕੋਈ ਵੀ ਹੋ, ਕਿੱਥੋਂ ਵੀ ਰਹਿਣ ਵਾਲੇ ਹੋ, ਆਨਲਾਈਨ ਤੁਸੀਂ ਸਿੱਖ ਸਕਦੇ ਹੋ ਪੰਜਾਬੀ ਨੂੰ ਸ਼ੁੱਧ ਬੋਲਣਾ ਭਾਈ ਸਾਹਿਬ ਜੀ ਦੇ ਕੋਲੋਂ। ਭਾਈ ਸਾਹਿਬ ਜੀ, ਇੱਕ ਅਖੀਰ 'ਚ ਜਾਣਕਾਰੀ ਕਿ ਇਹਦੀ ਕੋਈ ਫੀਸ ਵਗੈਰਾ ਹੀ ਹੈ? ਅਗਰ ਹੈ ਤਾਂ ਉਹ ਕਿੰਨੀ ਕੁ?
ਹਾਂ, ਇਹਦੀ ਫੀਸ ਅਸੀਂ ਇਦਾਂ ਕੋਈ ਪਾਰਟੀਕੂਲਰ ਨਹੀਂ ਰੱਖੀ ਹੋਈ।
ਜੀ।
ਜੇ ਅਗਲਾ ਕੋਈ ਗੁਰਸਿੱਖ ਆਪਣੀ ਭਾਵਨਾ ਨਾਲ ਦੇਣਾ ਚਾਹੁੰਦਾ ਵਾ ਤਾਂ ਉਹ ਦੇ ਵੀ ਸਕਦਾ।
ਓਕੇ।
ਤੇ ਜੇ ਨਹੀਂ ਕੋਈ ਦੇਣਾ ਚਾਹੁੰਦਾ, ਕਿਉਂਕਿ ਆਪਣੇ ਕੋਲ ਬਹੁਤ ਬੱਚੇ ਇਦਾਂ ਦੇ ਆ ਜਿਹੜੇ ਬਿਨਾਂ ਫੀਸ ਤੋਂ ਪੜ੍ਹਦੇ ਨੇ।
ਜੀ, ਬਿਲਕੁਲ ਜੀ।
ਹਾਂਜੀ।
ਇੱਕ ਦੋ ਮੈਂ ਇਹਦੇ ਵਿੱਚੋਂ ਜ਼ਰੂਰ ਜਾਣਕਾਰੀ ਹਾਸਲ ਕਰਨਾ ਚਾਹਾਂਗਾ, ਜਿਵੇਂ ਕਿ ਆਪ ਜੀ ਨੇ ਇਹਦੇ ਵਿੱਚ ਆਹ ਜਿਹੜਾ ਸ਼ਬਦ ਹੈ, ਕਿਉਂਕਿ ਮੈਂ ਫਸਟ ਟਾਈਮ ਖੁਦ ਮੈਂ ਪੜ੍ਹਿਆ, ਮੈਂ ਐਵੇਂ ਕਹਾਂ ਕਿ ਮੈਂ ਵੀ ਪਹਿਲੀ ਵਾਰ ਪੜ੍ਹਿਆ, ਤਾਂ ਇਹਦੇ ਬਾਰੇ ਵਿਸਥਾਰਪੂਰਵਕ ਥੋੜ੍ਹਾ ਜਾਣਨਾ ਚਾਹਾਂਗਾ ਜੀ।
ਇਹ ਙੰਙਾ ਜਿਹੜਾ ਸ਼ਬਦ ਆ ਜੀ, ਜਿਵੇਂ ਆਪਾਂ ਆਮ ਖਾਲੀ ਕਹਿੰਦੇ ਆ ਜੀ, ਗੁਰਬਾਣੀ ਵਿੱਚ ਵੀ ਗਿਆਨੀ ਸ਼ਬਦ ਆਇਆ ਵਾ।
ਅੱਛਾ ਜੀ।
ਔਰ ਇਤਿਹਾਸ ਵਿੱਚ ਵੀ ਆਉਂਦਾ।
ਠੀਕ ਹੈ ਜੀ।
ਜਿਹੜਾ ਸ਼ਬਦ ਨੂੰ ਆਪਾਂ ਗਿਆਨੀ ਗੱਗੇ ਨਾਲ ਲਿਖਦੇ ਆ।
ਇਹ ਗਿਆਨੀ ਗੱਗੇ ਨਾਲ ਲਿਖਦੇ ਆ, ਠੀਕ ਹੈ ਜੀ।
ਉਸੇ ਙੰਙੇ ਸ਼ਬਦ ਨੂੰ, ਉਸੇ ਗਿਆਨੀ ਸ਼ਬਦ ਨੂੰ ਜੀ ਙੰਙੇ ਦੇ ਨਾਲ ਗੁਰਬਾਣੀ ਚ ਆਉਂਦਾ ਜੀ।
ਅੱਛਾ, ਇਹ ਜਿਹੜਾ ਗਿਆਨੀ ਸ਼ਬਦ ਹੈ, ਇਹ ਕਿਵੇਂ, ਕਿਉਂਕਿ ਮੈਂ ਮਾਫੀ ਚਾਹਾਂਗਾ, ਮੈਂ ਤਾਂ ਉਚਾਰਨ ਵੀ ਨਹੀਂ ਕੀਤਾ ਜਾ ਰਿਹਾ ਜਿਸ ਤਰੀਕੇ ਨਾਲ ਭਾਈ ਸਾਹਿਬ ਦੱਸ ਰਹੇ ਜੀ। ਹਾਂਜੀ। ਇਹਨੂੰ ਕਿਸ ਤਰੀਕੇ ਨਾਲ ਬੋਲਾਂਗੇ ਜੀ?
ਇਹਨੂੰ ਬੋਲਣਾ ਙੰਙਾ ਗਿਆਨੀ।
ਇਹਨੂੰ ਬੋਲਣ ਦਾ ਤਰੀਕਾ ਦੱਸੋ ਥੋੜ੍ਹਾ ਜਿਹਾ।
ਹਾਂਜੀ, ਬੋਲਣ ਦਾ ਤਰੀਕਾ ਇਹ ਹੈਗਾ ਵਾ ਜੀ, ਪਹਿਲਾਂ ਆਪਾਂ ਇੱਕ ਸ਼ਬਦ ਬੋਲਣਾ ਵਾ ਨੰਗਾ।
ਠੀਕ ਹੈ ਜੀ।
ਜਿਵੇਂ ਆਪਾਂ ਕਹਿੰਦੇ ਕੋਈ ਸਰੀਰ ਨੰਗਾ ਵਾ। ਜੀ। ਉਹ ਨੰਗਾ ਬੋਲਦਿਆਂ ਹੋਏ ਇਹਨੂੰ ਵਿਗਾੜੀ ਜਾਣਾ, ਜਿਵੇਂ ਨੰਗਾ, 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 ਨੰਗਾ। ਜਿਹੜੀ ਆਪਣੀ ਮੂੰਹ ਦੀ ਖੱਬੀ ਸਾਈਡ ਆ ਜੀ, ਇਸ ਵੱਲ ਨੂੰ ਆਪਣਾ ਮੂੰਹ ਕਰਕੇ, ਤੇ ਜਿਹੜੀ ਆਪਣਾ ਤਾਲੂ ਉੱਥੋਂ ਦੱਬੀ ਜਿਹੀ ਆਵਾਜ਼ ਚੋਂ ਇਹਦੀ ਆਵਾਜ਼ ਨਿਕਲੂਗੀ।
ਠੀਕ ਹੈ ਜੀ। ਅੱਛਾ।
ਙੰਙਾ।
ਙੰਙਾ, ਅੱਛਾ ਜੀ।
ਯਾਨੀ ਕਿ ਇਹ ਅਭਿਆਸ ਕਰਨ ਦੇ ਨਾਲ।
ਅਭਿਆਸ ਕਰਨ ਦੇ ਨਾਲ, ਠੀਕ ਹੈ ਜੀ।
ਸਹਸ ਗੁਣਾ ਵਿੱਦਿਆ ਵਧੈ।
ਠੀਕ ਹੈ ਜੀ।
ਪੁਨਾ ਪੁਨਾ ਅਭਿਆਸ।
ਠੀਕ ਹੈ ਜੀ।
1000 ਗੁਣਾ ਵਿੱਦਿਆ ਵਧ ਜਾਂਦੀ ਵਾਰ-ਵਾਰ ਅਭਿਆਸ ਦੇ ਨਾਲ।
ਜਿਵੇਂ ਆਮ ਆਪਾਂ ਸਟੱਡੀ ਕਰਦੇ ਹਾਂ, ਉਹਦੇ ਵਿੱਚ ਤਾਂ ਇਹ ਖਾਲੀ ਹੁੰਦਾ, ਲੇਕਿਨ ਗੁਰਬਾਣੀ ਦੇ ਵਿੱਚ ਇਹ ਖਾਲੀ ਨਹੀਂ ਹੈ।
ਨਹੀਂ ਖਾਲੀ।
ਗੁਰਬਾਣੀ ਵਿੱਚ ਹਰ ਇੱਕ ਅੱਖਰ ਹੈ।
ਕਿਉਂਕਿ ਅਸਲ ਦੇ ਵਿੱਚ ਕਾਰਨ ਇਹ ਬਣਿਆ ਜੀ, ਜਿਹੜੇ ਸਕੂਲ ਕਾਲਜ ਨੇ, ਜੀ, ਉਹਨਾਂ ਵਿੱਚ ਜਿਹੜੇ ਪੜ੍ਹਾਉਣ ਵਾਲੇ ਵਿਦਿਆਰਥੀ ਆ, ਜੀ, ਟੀਚਰ ਨੇ ਜਿਹੜੇ, ਉਹ ਕੀ ਕਰਦੇ ਆ?
ਜੀ, ਜੀ, ਜੀ।
ਜੀ। ਉਹ ਕਹਿੰਦੇ ਆ ਵੀ ਙੰਙਾ ਖਾਲੀ, ਜੀ। ਙੰਙਾ ਖਾਲੀ। ਉਹ ਖਾਲੀ ਕਰਦੇ ਕਰਦੇ ਇੰਨਾ ਕੁ ਖਾਲੀ ਹੋ ਜਾਂਦਾ ਵੀ ਆਪਾਂ ਨੂੰ ਬੋਲਣਾ ਨਹੀਂ ਆਉਂਦਾ।
ਖਾਲੀ ਹੋ ਜਾਂਦਾ, ਬਿਲਕੁਲ। ਜੀ, ਬਿਲਕੁਲ ਜੀ।
ਇਸ ਲਈ ਆ ਵੀ ਮੈਂ ਜਿਹੜੇ ਅਧਿਆਪਕ ਸਾਹਿਬਾਨ ਨੇ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਵੀ ਉਹ ਵੀ ਇਸ ਚੀਜ਼ ਦੇ ਉੱਪਰ ਗੌਰ ਕਰਨ।
ਤੇ ਅਧਿਆਪਕਾਂ ਨਾਲ ਆਪ ਜੀ ਨੇ ਕੋਈ ਯੂਨੀਵਰਸਿਟੀ ਦੇ ਵਿੱਚ ਵੀ ਪਹੁੰਚ ਕੀਤੀ ਕਿ ਉਹਨਾਂ ਤੱਕ ਇਹ ਗੱਲ ਪਹੁੰਚਾਈ, ਕਿ ਬਹੁਤ ਡਿਫਰੈਂਟ ਜਾਣਕਾਰੀ ਆ ਗਈ?
ਹਾਂਜੀ, ਇਹਦੇ ਨਾਲ ਜਿਵੇਂ ਪਟਿਆਲਾ ਯੂਨੀਵਰਸਿਟੀ ਦੇ ਪ੍ਰੋਫੈਸਰ ਨੇ, ਉਹਨਾਂ ਨਾਲ ਵੀ ਵਾਰਤਾਲਾਪ ਹੁੰਦੀ ਰਹਿੰਦੀ ਆ।
ਠੀਕ ਹੈ ਜੀ।
ਤੇ ਇਸ ਲਈ ਆ, ਕਿਉਂਕਿ ਅਸੀਂ ਹਰ ਇਹ ਕੋਸ਼ਿਸ਼ ਕਰਦੇ ਹਾਂ ਵੀ ਜਿਹਦੇ ਨਾਲ ਇਹ ਜਿਹੜੀ ਵੱਧ ਚੜ੍ਹ ਕੇ ਬੱਚਿਆਂ ਤੱਕ ਜਿਹੜੀ ਜਾਣਕਾਰੀ ਉਹ ਪਹੁੰਚ ਸਕੇ।
ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਜੀ। ਇੱਕ ਵਾਰ ਮੈਂ ਅਖੀਰ ਤੋਂ ਫਿਰ ਚਾਹਾਂਗਾ, ਇਹ ਨੰਬਰ ਹੈ ਜੀ, ਨੋਟ ਕਰ ਲਓ ਭਾਈ ਸਾਹਿਬ ਹੋਣਾਂ ਦਾ, ਤੇ ਇਸ ਨੰਬਰ ਤੇ ਸੰਪਰਕ ਕਰਕੇ ਆਪ ਜੀ ਜ਼ਰੂਰ ਰਾਬਤਾ ਕਰੋ। ਜਿਹੜੇ ਸ਼ੁੱਧ ਗੁਰਬਾਣੀ ਤੇ ਸ਼ੁੱਧ ਪੰਜਾਬੀ ਸਿੱਖਣ ਦੇ ਚਾਹਵਾਨ ਨੇ, ਉਹ ਜ਼ਰੂਰ ਸੰਪਰਕ ਕਰਨ ਜੀ। ਤੇ ਭਾਈ ਸਾਹਿਬ, ਬਹੁਤ ਬਹੁਤ ਧੰਨਵਾਦ ਆਪ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।